ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਗੱਲ ਕਰਦੇ ਹਾਂ ਆਪਾਂ ਪੱਛਮੀ ਗੜਬੜੀਆਂ ਦੇ ਬਾਰੇ, ਵੈਸਟਰਨ ਡਿਸਟਰਬੈਂਸ, ਵੀ ਕੀ ਪੱਛਮੀ ਸਿਸਟਮ ਕਿੱਥੋਂ ਬਣ ਕੇ ਕਿਵੇਂ ਅੱਗੇ ਆਉਂਦੇ ਨੇ ਤੇ ਆਉਂਦੇ ਦਿਨਾਂ ਵਿੱਚ ਪੰਜਾਬ 'ਚ ਕੋਈ ਇਸ ਤਰ੍ਹਾਂ ਦਾ ਸਿਸਟਮ ਪਹੁੰਚਣ ਦੀ ਸੰਭਾਵਨਾ ਕਦੋਂ ਬਣ ਸਕਦੀ ਹੈ, ਕੀ ਅਪਡੇਟ ਹੈ। ਹਾਲਾਂਕਿ ਇਹਦੇ ਸੰਬੰਧਿਤ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਦੋ ਤਿੰਨ ਵਾਰ ਅਪਡੇਟ ਸਾਂਝੀ ਕਰ ਚੁੱਕੇ ਹਾਂ। ਸੋ ਅਜਿਹੀ ਅਪਡੇਟ ਕਿ ਪੱਛਮੀ ਸਿਸਟਮ ਕਿਵੇਂ ਅੱਗੇ ਵੱਧਦੇ ਨੇ। ਸੋ ਬਾਕੀ ਜਿਵੇਂ ਆਪਣੇ ਨਵੇਂ ਮੈਂਬਰ ਜੁੜਦੇ ਰਹਿੰਦੇ ਨੇ, ਸੋ ਉਹਨਾਂ ਦੇ ਲਈ ਵੀ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਇੱਕ ਵਾਰ ਫਿਰ ਤੋਂ। ਹੁਣ ਜਿਵੇਂ ਆਪਾਂ ਵਰਲਡ ਮੈਪ ਦੇਖ ਰਹੇ ਹਾਂ ਤੇ ਇਹਦੇ ਵਿੱਚ ਇਹ ਆ ਗਿਆ ਭਾਰਤ ਦਾ ਨਕਸ਼ਾ, ਤੇ ਇਹਦੇ ਜੇਕਰ ਆਪਾਂ ਪੱਛਮੀ ਇਲਾਕਿਆਂ ਵੱਲ ਦੇਖੀਏ ਤਾਂ ਇਹ ਸਾਗਰ ਨੇ, ਅੰਦਮਾਨ ਸਾਗਰ ਹੋ ਗਿਆ, ਮੈਡੀਟੇਰੀਅਨ ਸੀ, ਕੈਸਪੀਅਨ ਸਾਗਰ, ਇਹ ਦੋ ਤਿੰਨ ਸਾਗਰ ਨੇ ਇਸ ਇਲਾਕੇ ਦੇ ਵਿੱਚ। ਸੋ ਇਹਨਾਂ ਸਮੁੰਦਰੀ ਖੇਤਰਾਂ ਦੇ ਵਿੱਚ ਹੀ, ਸਾਗਰਾਂ ਦੇ ਵਿੱਚ ਬੱਦਲ ਬਣਦੇ ਨੇ ਜਦੋਂ ਨਮੀ ਉੱਪਰ ਉੱਠਦੀ ਹੈ, ਕਿਉਂਕਿ ਇਹਨਾਂ ਖੇਤਰਾਂ ਵਿੱਚ ਥੋੜ੍ਹਾ ਜਿਹਾ ਕਈ ਵਾਰ ਜਦੋਂ ਕਹਿ ਦਈਏ ਵੀ ਹਵਾਵਾਂ ਵਗਦੀਆਂ ਨੇ ਤਾਂ ਨਾਲ ਆਪਣੇ ਤੇ ਇਹਨਾਂ ਇਲਾਕਿਆਂ 'ਚੋਂ ਨਮੀ ਚੱਕਦੀਆਂ ਨੇ, ਬੱਦਲਵਾਈ ਬਣਦੀ ਹੈ, ਇਸ ਇਲਾਕਿਆਂ ਦੇ ਵਿੱਚ ਬੱਦਲ ਬਣਦੇ ਨੇ ਅਤੇ ਉਹ ਪੱਛਮ ਤੋਂ ਇਸ ਤਰ੍ਹਾਂ ਪੂਰਬ ਦਿਸ਼ਾ ਨੂੰ ਅੱਗੇ ਵੱਧਦੇ ਨੇ। ਸੋ ਇਹਨੂੰ ਹੀ ਵੈਸਟਰਨ ਡਿਸਟਰਬੈਂਸ ਕਹਿੰਦੇ ਨੇ, ਪੱਛਮੀ ਜਾਂ ਸਿਸਟਮ ਕਹਿੰਦੇ ਨੇ, ਕਿਉਂਕਿ ਇਹ ਪੱਛਮ ਇਲਾਕਿਆਂ ਤੋਂ ਬਣ ਕੇ ਪੂਰਬ ਦਿਸ਼ਾ ਨੂੰ ਅੱਗੇ ਵੱਧਦੇ ਨੇ। ਸੋ ਇਹ ਜਿਹੜੇ ਸਿਸਟਮ ਨੇ ਇਹ ਸਾਰਾ ਸਾਲ ਇਸ ਤਰ੍ਹਾਂ ਇੱਥੋਂ ਇਲਾਕਿਆਂ 'ਚੋਂ ਬਣ ਕੇ ਅੱਗੇ ਉੱਠਦੇ ਰਹਿੰਦੇ ਨੇ। ਪਰ ਭਾਰਤ ਦੇ ਵਿੱਚ ਜਿਹੜੇ ਉੱਤਰ ਪੱਛਮੀ ਹੁੰਦਾ ਇਲਾਕੇ, ਜਿਵੇਂ ਆਪਣਾ ਪੰਜਾਬ ਹੋ ਗਿਆ, ਮੈਦਾਨੀ ਹਿੱਸਿਆਂ ਵਿੱਚ ਹਰਿਆਣਾ, ਪੱਛਮੀ ਯੂਪੀ, ਰਾਜਸਥਾਨ ਹੋ ਗਿਆ, ਬਾਕੀ ਪਹਾੜੀ ਖੇਤਰ ਜੰਮੂ ਕਸ਼ਮੀਰ, ਹਿਮਾਚਲ ਦੇ ਹਿੱਸੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਇਹਦਾ ਜ਼ਿਆਦਾਤਰ ਅਸਰ ਆ ਜਿਹੜਾ ਉਹ ਸਰਦੀ ਰੁੱਤ ਦੀ ਸ਼ੁਰੂਆਤ ਤੋਂ ਲੈ ਕੇ ਗਰਮੀ ਰੁੱਤ ਦੀ ਸ਼ੁਰੂਆਤ ਤੱਕ, ਯਾਨੀ ਕਿ ਸਰਦੀ ਰੁੱਤ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਉਹਦਾ ਮੇਨ ਕਾਰਨ ਹੁੰਦਾ ਹੈ ਕਿ ਜਿਵੇਂ ਕਿ ਸੂਰਜ ਕਹਿ ਦਈਏ ਵੀ ਉੱਤਰ ਦੱਖਣ ਦੇ ਵਿੱਚ ਖਿਸਕਦਾ ਰਹਿੰਦਾ ਹੈ, ਗਰਮੀਆਂ ਦੇ ਵਿੱਚ ਸੂਰਜ ਥੋੜ੍ਹਾ ਜਿਹਾ ਦੱਖਣੀ ਹਿੱਸਿਆਂ ਵੱਲ ਚਲਿਆ ਜਾਂਦਾ ਹੈ ਅਤੇ ਸਰਦੀਆਂ ਆਪਣੇ ਹੈ ਨਾ ਸਰਦੀਆਂ ਦੇ ਵਿੱਚ ਦੱਖਣ ਹੁੰਦਾ ਹੈ, ਗਰਮੀਆਂ ਦੇ ਵਿੱਚ ਉੱਤਰ ਵੱਲ ਨੂੰ ਆ ਜਾਂਦਾ। ਉਸੇ ਤਰ੍ਹਾਂ ਇਹਨਾਂ ਸਾਗਰਾਂ ਦੇ ਵਿੱਚ ਉੱਠਣ ਵਾਲੇ ਜਿਹੜੇ ਸਿਸਟਮ ਨੇ ਉਹ ਗਰਮੀਆਂ ਦੇ ਵਿੱਚ ਇਸ ਤਰ੍ਹਾਂ ਇਹ ਇਲਾਕਿਆਂ ਦੇ ਵਿੱਚ ਦੀ ਗੁਜ਼ਰਨ ਲੱਗ ਜਾਂਦੇ ਨੇ, ਥੋੜ੍ਹਾ ਜਿਹਾ ਉੱਤਰੀ ਹਿੱਸਿਆਂ ਵੱਲ ਜ਼ਿਆਦਾ ਹੋ ਜਾਂਦੇ ਨੇ। ਪਰ ਜਿਉਂ ਹੀ ਸਰਦੀ ਦੀ ਰੁੱਤ ਆ ਜਾਂਦੀ ਹੈ ਤਾਂ ਇਹ ਜਿਹੜੇ ਸਿਸਟਮ ਨੇ ਥੋੜ੍ਹਾ ਜਿਹਾ ਦੱਖਣੀ ਦਿਸ਼ਾ ਵੱਲ ਨੂੰ ਆਪਣਾ ਜਿਹੜਾ ਦਿਸ਼ਾ ਘੁਮਾ ਲੈਂਦੇ ਨੇ। ਸੋ ਇਸੇ ਕਰਕੇ ਇੱਥੋਂ ਤੋਂ ਲੈ ਕੇ ਲਗਭਗ ਇਸ ਇਲਾਕਿਆਂ ਤੋਂ ਉੱਠਦੇ ਨੇ ਅਤੇ ਇਹਨਾਂ ਨੇ ਇੱਥੇ ਤੱਕ ਆਪਣੇ ਜਿਹੜੀਆਂ ਹਿਮਾਲਿਆ ਦੀਆਂ ਚੋਟੀਆਂ ਨੇ, ਉੱਚੀਆਂ ਪਰਬਤ ਸ਼੍ਰੰਖਲਾਵਾਂ ਨੇ, ਉੱਥੋਂ ਤੱਕ ਪਹੁੰਚਣ ਦੇ ਵਿਚਕਾਰ ਦਾ ਜਿਹੜਾ ਸਾਰਾ ਹੀ ਰਸਤਾ ਹੈ, ਇਸ ਇਲਾਕੇ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਹੈਗੀ। ਰੁਕਾਵਟ ਦਾ ਭਾਵ ਹੈ ਕਿ ਕੋਈ ਉੱਚੀਆਂ ਪਹਾੜੀ ਚੋਟੀਆਂ ਨਹੀਂ ਹੈਗੀਆਂ ਜਿਹੜੀਆਂ ਇੱਥੋਂ ਆ ਰਹੇ ਬੱਦਲਾਂ ਨੂੰ ਕੋਈ ਠੱਲ੍ਹ ਪਾ ਸਕਣ, ਕੋਈ ਰੁਕਾਵਟ ਪਾ ਸਕਣ। ਸੋ ਜਿਸ ਕਰਕੇ ਇਹ ਨਿਰੰਤਰ ਲਗਾਤਾਰ ਅੱਗੇ ਵਧਦੇ ਹੋਏ ਹਿਮਾਲਿਆ ਪਰਬਤ ਦੀਆਂ ਜਿਹੜੀਆਂ ਉੱਚੀਆਂ ਚੋਟੀਆਂ, ਇਹਨਾਂ ਨਾਲ ਇੱਥੋਂ ਜੋ ਰੁਕਾਵਟ ਪੈਂਦੀ ਹੈ ਇੱਥੇ, ਤਾਂ ਉਹਦੇ ਨਾਲ ਹੀ ਇੱਕ ਐਂਟੀ ਸਾਈਕਲੋਨ ਸਰਕੂਲੇਸ਼ਨ ਬਣ ਜਾਂਦਾ ਹੈ ਇਸ ਤਰ੍ਹਾਂ ਦਾ, ਜਿਹੜਾ ਪੰਜਾਬ ਹਰਿਆਣੇ ਦੇ ਆਸੇ-ਪਾਸੇ ਬਣਦਾ ਹੈ। ਸੋ ਉਹਦੇ ਚੱਲਦੇ ਫਿਰ ਜਿਹੜੀ ਬਰਸਾਤ ਆ ਇਹਨਾਂ ਪੱਛਮੀ ਸਿਸਟਮਾਂ ਦੇ ਚੱਲਦੇ ਹੁੰਦੀ ਹੈ। ਪੰਜਾਬ ਵਿੱਚ, ਹਰਿਆਣੇ 'ਚ, ਪੱਛਮੀ ਯੂਪੀ 'ਚ, ਰਾਜਸਥਾਨ 'ਚ ਅਤੇ ਪਹਾੜੀ ਖੇਤਰਾਂ 'ਚ ਬਰਫ਼ਬਾਰੀ ਹੁੰਦੀ ਹੈ। ਸੋ ਇਸ ਤਰ੍ਹਾਂ ਇਹ ਜਿਹੜੇ ਸਾਰਾ ਜਿਹੜਾ ਕਹਿ ਦਈਏ ਵੀ ਪੂਰਾ ਇਹਨਾਂ ਦਾ ਪ੍ਰੋਗਰਾਮ ਆ ਕਿ ਇੱਥੋਂ ਸ਼ੁਰੂ ਹੋ ਕੇ ਇਹ ਇਸ ਤਰ੍ਹਾਂ ਇੱਥੇ ਕਿਵੇਂ ਪਹੁੰਚਦੇ ਨੇ।
ਸੋ ਇਹ ਪੱਛਮੀ ਪਾਸਿਓਂ ਆਉਂਦੇ ਨੇ, ਤਾਂ ਕਰਕੇ ਇਹਨੂੰ ਪੱਛਮੀ ਸਿਸਟਮ ਜਾਂ ਫਿਰ ਵੈਸਟਰਨ ਡਿਸਟਰਬੈਂਸ ਕਹਿੰਦੇ ਨੇ। ਇਸ ਦੇ ਉਲਟ ਜਿਹੜੀ ਮੌਨਸੂਨ ਪੌਣਾਂ ਹੁੰਦੀਆਂ ਨੇ, ਉਹ ਦੱਖਣ ਇਲਾਕਿਆਂ ਦੇ ਸਮੁੰਦਰੀ ਸਾਗਰਾਂ ਤੋਂ ਉੱਠਦੀ ਹੁੰਦੀ ਹੈ। ਇਹ ਬਿਲਕੁਲ ਜਿਹੜੀ ਆ ਪੱਛਮੀ ਸਿਸਟਮਾਂ ਦੇ ਉਲਟ ਹੁੰਦੀਆਂ ਨੇ। ਸੋ ਇਹ ਤਾਂ ਜਾਣਕਾਰੀ ਹੋਈ ਕਿ ਪੱਛਮੀ ਸਿਸਟਮ ਕਿੱਥੋਂ ਬਣਦੇ ਨੇ, ਕਿਵੇਂ ਅੱਗੇ ਵੱਧ ਕੇ ਇਹ ਪੰਜਾਬ ਤੱਕ ਬਰਸਾਤ ਦਿੰਦੇ ਨੇ। ਅਤੇ ਉਸ ਤੋਂ ਬਾਅਦ ਹੁਣ ਗੱਲ ਕਰੀਏ ਪੰਜਾਬ ਦੇ ਮੌਸਮ ਵਿੱਚ ਅਗਲੇ ਦਿਨਾਂ ਵਿੱਚ ਕੋਈ ਪੱਛਮੀ ਸਿਸਟਮ ਬਣਨ ਦੀ ਸੰਭਾਵਨਾ ਫਿਲਹਾਲ ਕੋਈ ਨਹੀਂ ਹੈ, ਕਿਉਂਕਿ ਹਲਕੇ ਫੁਲਕੇ ਜਿਹੜੇ ਪੱਛਮੀ ਸਿਸਟਮ ਨੇ ਉਹ ਜ਼ਰੂਰ ਪਹੁੰਚ ਰਹੇ ਨੇ। ਅਤੇ ਹਲਕੇ ਫੁਲਕੇ ਸਿਸਟਮਾਂ ਦਾ ਜਿਹੜਾ ਅਸਰ ਆ ਉਹ ਪੰਜਾਬ ਤੱਕ ਕੋਈ ਜ਼ਿਆਦਾ ਨਹੀਂ ਦੇਖਣ ਨੂੰ ਮਿਲਦਾ, ਪਹਾੜੀ ਖੇਤਰਾਂ ਤੱਕ ਵੀ ਕੋਈ ਅਸਰ ਨਹੀਂ ਹੈ। ਅਤੇ ਕੋਈ ਦਰਮਿਆਨੇ ਤਕੜੇ ਪੱਧਰ ਦਾ ਸਿਸਟਮ ਫਿਲਹਾਲ ਅਗਲੇ ਜਿਹੜੇ 5-7 ਦਿਨ ਨੇ ਪਹੁੰਚਣ ਦੀ ਸੰਭਾਵਨਾ ਘੱਟ ਹੈ। ਨਵੰਬਰ ਦੇ ਆਖਰੀ ਦਿਨਾਂ ਦੇ ਵਿੱਚ ਕੋਈ ਛੋਟੀ ਮੋਟੀ ਗੜਬੜੀ ਹੋਣ ਦੀ ਸੰਭਾਵਨਾ ਬਣ ਰਹੀ ਹੈ। ਛੋਟਾ ਮੋਟਾ ਇੱਕ ਦਰਮਿਆਨੇ ਪੱਧਰ ਦਾ ਸਿਸਟਮ ਆ ਰਿਹਾ ਅਤੇ ਉਸ ਨੂੰ ਜਿਹੜਾ ਆਪਣਾ ਥੋੜ੍ਹਾ ਬਹੁਤ ਸਾਥ ਬੰਗਾਲ ਦੀ ਖਾੜੀ ਤੋਂ ਜਿਹੜਾ ਉੱਠਣ ਵਾਲਾ ਸਿਸਟਮ ਹੈ ਉਹ ਵੀ ਦੇ ਸਕਦਾ ਅਤੇ ਉਸ ਦੀਆਂ ਵੀ ਨਮੀ ਵਾਲੀਆਂ ਹਵਾਵਾਂ ਪੰਜਾਬ ਹਰਿਆਣੇ ਤੱਕ ਆ ਸਕਦੀਆਂ ਨੇ। ਅਤੇ ਜੇਕਰ ਇਹ ਦੋਨੋਂ ਸਿਸਟਮ ਇਕੱਠੇ ਹੁੰਦੇ ਨੇ ਤਾਂ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਨਵੰਬਰ ਦੇ ਆਖਰੀ ਦਿਨਾਂ ਜਾਂ ਫਿਰ ਦਸੰਬਰ ਦੇ ਪਹਿਲੇ ਦਿਨਾਂ ਦੇ ਵਿੱਚ ਪੰਜਾਬ 'ਚ ਕੋਈ ਬਰਸਾਤੀ ਸਪੈਲ ਬਣਨ ਦੀ ਸੰਭਾਵਨਾ ਆ ਸਕਦੀ ਹੈ। ਬਾਕੀ ਅਗਲੀ ਅਪਡੇਟ ਤੁਹਾਡੇ ਨਾਲ ਸਮੇਂ-ਸਮੇਂ 'ਤੇ ਸਾਂਝੀ ਕਰਦੇ ਰਹਾਂਗੇ। ਸੋ ਚੈਨਲ ਪੰਜਾਬ ਵੈਦਰ ਨਾਲ ਬਣੇ ਰਹੋ।